ਚੰਡੀਗੜ੍ਹ ਮੇਅਰ ਨੂੰ ਲੈ ਕੇ ਗੱਲ ਕਰੀਏ, ਹਾਈ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ। ਪਹਿਲਾਂ ਕਹਿੰਦੇ ਸੀ ਮਿਲ ਕੇ ਮੇਅਰ ਬਣਾ ਗਿਆ ਸੀ ਆਮ ਆਦਮੀ ਪਾਰਟੀ ਦਾ, ਕਿਵੇਂ ਦੇਖਦੇ ਹੋ ਕਿ ਹੁਣ ਬੀਜੇਪੀ ਨੇ ਸੀਟ ਸਾਂਭੀ?
ਦੇਖੋ, ਤੁਸੀਂ ਸ਼ਰੇਆਮ ਦੇਖੋ ਕਿੰਨਾ ਤਸ਼ੱਦਦ ਹੈ। ਟੋਟਲ 20 ਬੰਦੇ, 14 ਸਾਡੇ ਆਮ ਆਦਮੀ ਪਾਰਟੀ ਦੇ, 6 ਕਾਂਗਰਸ ਦੇ, ਉਹ ਸ਼ਰੇਆਮ ਖੜ੍ਹੇ ਕਹਿ ਰਹੇ ਨੇ ਕਿ ਅਸੀਂ ਮੇਅਰ ਆ ਜਿਹੜਾ ਆਮ ਆਦਮੀ ਪਾਰਟੀ ਦਾ ਬਣਾਉਣਾ ਅਤੇ ਡਿਪਟੀ ਮੇਅਰ ਕਾਂਗਰਸ ਦਾ ਬਣਾਉਣਾ। ਅਤੇ ਬੀਜੇਪੀ ਕੋਲ ਟੋਟਲ 14 ਤੋਂ 15 ਸੀਟਾਂ ਨੇ, ਇੱਕ ਐਮਪੀ ਦੀ ਸੀਟ ਹੈ। ਉਹਨਾਂ ਦੀਆਂ 16 ਦੀਆਂ 16 ਵੋਟਾਂ ਸਹੀ ਹੋ ਜਾਂਦੀਆਂ, ਇਹਨਾਂ ਦੀਆਂ 20 ਵੋਟਾਂ 'ਚੋਂ 8 ਵੋਟਾਂ ਰੱਦ ਹੋ ਜਾਂਦੀਆਂ। ਕੀ ਗੱਲ? ਬੀਜੇਪੀ ਦੇ ਜਿਹੜੇ ਕੌਂਸਲਰ ਨੇ ਉਹ ਬੜੇ ਡਬਲ PhD holder ਨੇ ਵੀ ਉਹਨਾਂ ਨੂੰ ਵੋਟਾਂ ਪਾਉਣੀਆਂ ਜ਼ਿਆਦਾ ਆਉਂਦੀਆਂ, ਉਹਨਾਂ ਦੀ ਇੱਕ ਵੀ ਵੋਟ ਕੈਂਸਲ ਨਹੀਂ ਹੋ ਰਹੀ। ਅਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਸੇਵਾ ਕਰਨ ਲਈ ਭੇਜਿਆ ਚੰਡੀਗੜ੍ਹ ਦੀ, ਉਹਨਾਂ ਨੂੰ ਵੋਟ ਪਾਉਣੀ ਨਹੀਂ ਆਉਂਦੀ। ਇਹਦੇ ਤੋਂ ਵੱਧ ਤਰਾਸਦੀ ਕਿਸੇ ਲੋਕਤੰਤਰ 'ਚ ਨਹੀਂ ਹੋ ਸਕਦੀ ਕਿ ਸਾਹਮਣੇ ਖੜ੍ਹਾ ਬੰਦਾ ਵੋਟ ਪਾਉਣ ਨੂੰ ਤਿਆਰ ਆ, ਆਮ ਆਦਮੀ ਪਾਰਟੀ ਦਾ ਮੇਅਰ ਬਣਾਉਣ ਨੂੰ ਤਿਆਰ ਆ, ਪਰ ਬੀਜੇਪੀ ਦੀ ਸਰਕਾਰ ਇੰਨੀ ਡਰੀ ਹੋਈ, ਇੰਨੀ ਬਖਲਾਈ ਹੋਈ ਆ ਵੀ ਜੇ ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਜਾਊਗਾ, ਪੂਰੇ ਦੇਸ਼ 'ਚ, ਇੰਡੀਆ 'ਚ ਇਹ ਗੱਲ ਚਲੇ ਜਾਊਗੀ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਮਿਲ ਕੇ ਬੀਜੇਪੀ ਦਾ ਸਫਾਇਆ ਕਰਨ ਲੱਗੇ ਨੇ। ਉਸ ਚੀਜ਼ ਨੂੰ ਤੋੜਨ ਲਈ ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ। ਅਤੇ ਤੁਸੀਂ ਦੇਖਿਆ ਹੋਣਾ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਲਾਏ ਸੀਗੇ, ਉਹ ਆਪ ਪੈਨ ਲੈ ਕੇ ਵੋਟਾਂ ਖਰਾਬ ਕਰਦੇ ਨੇ ਅਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਰੋਕਣ ਦੀ ਇੱਕ ਸਾਜ਼ਿਸ਼ ਜਿਹੜੀ ਉਹਨਾਂ ਨੇ ਰਚੀ ਆ। ਪਰ ਸਾਨੂੰ ਹਾਈ ਕੋਰਟ ਅਤੇ ਸੁਪਰੀਮ ਕੋਰਟ 'ਤੇ ਮਾਣ ਵੀ ਆ, ਹੌਸਲਾ ਵੀ ਆ ਅਤੇ ਸਾਨੂੰ ਯਕੀਨ ਵੀ ਆ, ਆਉਣ ਵਾਲੇ ਦਿਨਾਂ 'ਚ ਸੁਪਰੀਮ ਕੋਰਟ ਤੋਂ ਬੀਜੇਪੀ ਨੂੰ ਤਕੜਾ ਝਟਕਾ ਲੱਗਣ ਜਾ ਰਿਹਾ। ਮੈਂ ਔਨ ਰਿਕਾਰਡ ਕੈਮਰੇ 'ਤੇ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਬੀਜੇਪੀ ਦਾ ਮੇਅਰ ਆ ਜਿਹੜਾ ਉਹ ਵਾਪਸ ਆਪਣੇ ਘਰ ਬੈਠਾ ਹੋਊਗਾ ਅਤੇ ਆਮ ਆਦਮੀ ਪਾਰਟੀ ਦਾ ਮੇਅਰ ਚੰਡੀਗੜ੍ਹ ਮੇਅਰ ਦੀ ਕੁਰਸੀ 'ਤੇ।
2024 ਦੀਆਂ ਚੋਣਾਂ ਕਿਵੇਂ ਜਿੱਤੋਗੇ ਜੇ ਧੱਕੇ ਦੀ ਗੱਲ ਕੀਤੀ?
ਦੇਖੋ, ਚੋਣਾਂ 'ਚ ਧੱਕਾ ਨਹੀਂ ਹੁੰਦਾ, ਧੱਕਾ ਹੋਇਆ ਵੋਟਾਂ 'ਚ, 20 ਵੋਟਾਂ 'ਚ। ਜਦੋਂ ਕਰੋੜਾਂ ਵੋਟਾਂ ਪੈਣੀਆਂ, ਉਹਨਾਂ 'ਚ ਬੀਜੇਪੀ ਦੀ ਸਰਕਾਰ ਧੱਕਾ ਨਹੀਂ ਕਰ ਸਕਦੀ। ਅਤੇ ਦੂਜੀ ਗੱਲ, ਬਰਦਾਸ਼ਤ ਦੀ ਵੀ ਇੱਕ ਹੱਦ ਹੁੰਦੀ ਆ ਅਤੇ ਬੀਜੇਪੀ ਦੀ ਸਰਕਾਰ ਨੂੰ ਅਤੇ ਬੀਜੇਪੀ ਪਾਰਟੀ ਨੂੰ ਸਮਝਣਾ ਚਾਹੀਦਾ ਕਿ ਤੁਸੀਂ ਧੱਕੇ ਨਾਲ ਪੰਜਾਬ ਨੂੰ ਦਬਾ ਨਹੀਂ ਸਕਦੇ। ਇਹ ਪੰਜਾਬ ਆ, ਜੇ ਕਿਤੇ ਪੰਜਾਬ ਉਬਾਲਾ ਮਾਰ ਗਿਆ ਅਤੇ ਪੰਜਾਬ ਇਹਨਾਂ ਨੂੰ ਸਾਂਭਣਾ ਔਖਾ ਹੋ ਜਾਊਗਾ। ਸੋ ਲੋਕਤੰਤਰ ਦੀ ਮਰਿਆਦਾ 'ਚ ਰਹਿ ਕੇ।